ਦੋਸਤੋ, ਚੈਂਪੀਅਨਸ ਟਰੋਫੀ ਦੋ ਹਜ਼ਾਰ ਪੱਚੀ, ਪਾਕਿਸਤਾਨ ਇਸ ਟੂਰਨਾਮੈਂਟ ਦਾ ਮੇਜ਼ਬਾਨ ਆ, ਹੋਸਟ ਆ, ਤੇ ਉਹੀ ਇਹਦੇ ਚੋਂ ਨੌਕਡ ਆਊਟ ਹੋ ਗਏ ਆ। ਇਹਨਾਂ ਦੇ ਨੌਕਆਊਟ ਹੋਣ ਦੇ ਵਿੱਚ ਇਹਨਾਂ ਦੇ ਨਹੀਂ, ਕਿਸੇ ਵੀ ਟੀਮ ਜਦੋਂ ਸ਼ੁਰੂਆਤੀ ਸਟੇਜਾਂ ਦੇ ਵਿੱਚ ਹੀ ਬਾਹਰ ਹੋ ਜੇ, ਜਿਹੜੀ ਟੀਮ ਤੋਂ ਬਹੁਤ ਵੱਡੀਆਂ ਉਮੀਦਾਂ ਹੋਣ, ਵੱਡੀ ਟੀਮ ਹੋਵੇ, ਤਾਂ ਉਹਦੀ ਜਿਹੜੀ ਟੀਮ ਦੀ ਸਿਲੈਕਸ਼ਨ ਆ ਨਾ, ਉਹਦੇ ਤੇ ਸਵਾਲ ਚੱਕੇ ਜਾਂਦੇ ਆ। ਵਰਿੰਦਰ ਸਹਿਵਾਗ, ਇਹਦੀਆਂ ਗੱਲਾਂ 'ਚ ਬਾਹਲਾ ਕੁਛ ਤਾਂ ਕੱਢਣ ਪਾਉਣ ਨੂੰ ਨਹੀਂ ਹੁੰਦਾ, ਪਰ ਇਹਦੀ ਕਮੈਂਟਰੀ ਸੁਣਨ ਦਾ ਸਵਾਦ ਆਉਂਦਾ। ਜਿਵੇਂ ਆਪਣਾ ਇੱਕ ਅੰਪਾਇਰ ਅਨਿਲ ਚੌਧਰੀ ਰੀਅਲ ਟਾਕ ਵਾਲਿਆਂ ਦੇ ਪੋਡਕਾਸਟ ਤੇ ਗਿਆ, ਉਹਨੇ ਕਿਹਾ ਸੀਗਾ ਵੀ ਜਦੋਂ ਕੋਈ ਸਹਿਵਾਗ ਦੀ ਗੱਲ ਸੁਣਦੇ ਆ ਨਾ, ਉਹਦੇ 'ਚ ਤੁਸੀਂ ਚਾਲੀ ਪਰਸੈਂਟ ਕੱਢ ਦਿਆ ਕਰੋ ਵੀ ਉਹਦੇ 'ਚ ਉਹਨੇ ਗਪੌੜ ਹੀ ਛੱਡੇ ਹੋਣੇ ਆ। ਪਰ ਕਈ ਵਾਰੀ ਉਹ ਸਹੀ ਗੱਲ ਕਰ ਦਿੰਦਾ, ਜਿਵੇਂ ਉਹਨੇ ਕਿਹਾ ਵੀ ਯਾਰ ਵੀ ਹੁਣ ਅਜੀਤ ਅਗਰਕਰ ਸਿਲੈਕਸ਼ਨ ਕਮੇਟੀ ਦਾ ਚੇਅਰਮੈਨ ਆ, ਤੇ ਜੇ ਉਹ ਸਾਨੂੰ ਕਹੇ ਵੀ ਚੱਲ ਸਹਿਵਾਗ, ਜ਼ੈਕ ਜ਼ਹੀਰ ਖਾਨ, ਚਲੋ ਯਾਰ ਤੁਹਾਡੀ ਆਪਾਂ ਟੀਮ 'ਚ ਵਾਪਸੀ ਕਰਾਈਏ, ਦੁਬਾਰਾ ਖੇਡੋ। ਉਹੀ ਕੰਮ ਹੋਇਆ। ਕਹਿੰਦਾ ਵੀ ਜਦੋਂ ਪਾਕਿਸਤਾਨ ਦਾ ਵਹਾਬ ਰਿਆਜ਼ ਇਹਨਾਂ ਦੀ ਸਿਲੈਕਸ਼ਨ ਕਮੇਟੀ ਦਾ ਚੇਅਰਮੈਨ ਬਣਿਆ, ਜਿਹੜਾ ਪਿਛਲੇ ਸਾਲ ਟੀ ਟਵੰਟੀ ਵਰਲਡ ਕੱਪ ਹੋ ਕੇ ਹਟਿਆ, ਤੇ ਉਹਦੇ ਵਿੱਚ ਮੁਹੰਮਦ ਆਮਿਰ ਦੀ ਸਿਲੈਕਸ਼ਨ ਹੋਈ। ਤੇ ਇਹ ਨਾ ਇਹ ਜਿਹੜੇ ਆਮਿਰ ਤੇ ਵਹਾਬ ਰਿਆਜ਼ ਆ, ਇਹਨਾਂ ਦੇ ਟੀਵੀ ਚੈਨਲ ਤੇ ਬਹਿ ਕੇ ਇਹਨਾਂ ਨੇ ਨਾ ਛੇ ਸੱਤ ਮਹੀਨੇ ਪਾਕਿਸਤਾਨ ਦੀ ਟੀਮ ਦਾ ਬਹੁਤ ਜ਼ਿਆਦਾ ਜਲੂਸ ਕੱਢਿਆ ਸੀ। ਇਹਨਾਂ ਨੂੰ ਪਾਕਿਸਤਾਨੀ ਮੀਡੀਆ ਨਾ ਕਰਨ ਅਰਜਨ ਦੀ ਜੋੜੀ ਕਹਿਣ ਲੱਗ ਪਿਆ ਸੀਗਾ, ਜਿਵੇਂ ਏਪੈਕਸ ਸਪੋਰਟਸ ਵਾਲਾ ਇਹਨਾਂ ਨੂੰ ਕਰਨ ਅਰਜਨ ਹੀ ਕਹਿੰਦਾ ਹੁੰਦਾ। ਤੇ ਜਦੋਂ ਕਰਨ ਸਿਲੈਕਸ਼ਨ ਕਮੇਟੀ ਦਾ ਚੇਅਰਮੈਨ ਬਣ ਗਿਆ ਤੇ ਉਹਨੇ ਚੱਲ ਅਰਜਨ ਨੂੰ ਵੀ ਨਾਲ ਹੀ ਲੈ ਲਿਆ। ਉਹ ਕਹਿੰਦਾ ਵੀ ਇਹ ਗੱਲਾਂ ਥੋੜ੍ਹਾ ਹੁੰਦੀਆਂ, ਇਹ ਗੱਲ ਉਹਦੀ ਜਾਇਜ਼ ਸੀ। ਪਾਕਿਸਤਾਨ ਨੇ ਉਸ ਟੂਰਨਾਮੈਂਟ ਦੇ ਵਿੱਚ ਵੀ ਬਹੁਤ ਬੁਰੀ ਪਰਫਾਰਮੈਂਸ ਦਿੱਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਚੇਅਰਮੈਨ ਸਾਹਿਬ ਨਕਵੀ ਸਾਹਿਬ ਕਹਿੰਦੇ ਸਰਜਰੀ ਹੋਊਗੀ। ਤੇ ਸਰਜਰੀ ਕੀ ਹੋਣੀ ਸੀਗੀ? ਜਿਹੜੇ ਇਹ ਮੁਹੰਮਦ ਆਮਿਰ ਤੇ ਇੱਕ ਯਾਰ ਇਹਨਾਂ ਦਾ ਇਹ ਜਿਹੜੇ ਆਲਰਾਊਂਡਰ ਨੂੰ ਲੈ ਕੇ ਗਏ ਸੀ, ਜਿਹਨੇ ਬਾਹਲੀਆਂ ਗੇਂਦਾਂ ਵੇਸਟ ਕੀਤੀਆਂ ਇੰਡੀਆ ਵਾਲੇ ਮੈਚ, ਇਮਾਦ ਵਸੀਮ ਹਨਾ, ਇਹਨਾਂ ਨੂੰ ਲੈ ਕੇ ਗਏ ਸੀ, ਇਹਨਾਂ ਨੂੰ ਕੱਢਤਾ। ਤਾਂ ਹੀ ਇਹਨਾਂ ਦਾ ਇੱਕ ਕੱਲ੍ਹ ਸ਼ੋਅ ਆਈ ਜਾਵੇ, ਉਹ 'ਚ ਮਹਾ ਅਹਿਮਦ ਸ਼ਹਿਜ਼ਾਦ ਬੈਠਾ, ਪਾਕਿਸਤਾਨ ਦਾ ਸਾਬਕਾ ਓਪਨਰ, ਉਹ ਵੀ ਇਹਨਾਂ ਤੇ ਤਵਾ ਧਰੀ ਰੱਖਦਾ। ਉਹ ਕਹਿੰਦਾ ਸਰਜਰੀ ਹੋਣੀ ਸੀ, ਆਹ ਬੈਠੀ ਤੁਹਾਡੇ ਸਾਹਮਣੇ ਸਰਜਰੀ ਆਮਿਰ। ਇਹਨਾਂ ਨੂੰ ਕੱਢਤਾ। ਇਹ ਤੋਂ ਬਾਅਦ ਪਾਕਿਸਤਾਨ ਨੇ ਕੀ ਕੀਤਾ? ਤੇ ਸਿਲੈਕਸ਼ਨ ਕਮੇਟੀ ਦਾ ਜਿਹੜਾ ਚੇਅਰਮੈਨ ਆ ਨਾ, ਉਹਨੂੰ ਵੀ ਸਟਰੋਂਗ ਹੋਣਾ ਬਹੁਤ ਜ਼ਰੂਰੀ ਆ। ਹੁਣ ਤੁਸੀਂ ਲਾ ਲਓ ਵੀ ਆਪਣਾ ਚੇਅਰਮੈਨ ਯਾਰ ਵਿਰਾਟ ਕੋਹਲੀ ਇੰਨਾ ਵੱਡਾ ਬੈਟਸਮੈਨ ਬਣਿਆ, ਇੰਨੇ ਉਹਨੇ ਰੈਕੋਰਡ ਤੋੜੇ ਆ, ਤੇ ਟੈਸਟ ਕ੍ਰਿਕਟ ਦੇ ਵਿੱਚ ਖਾਸ ਕਰਕੇ ਦਲੀਪ ਵੈਂਗਸਰਕਰ ਉਦੋਂ ਸਿਲੈਕਸ਼ਨ ਕਮੇਟੀ ਦੇ ਚੇਅਰਮੈਨ ਸੀ, ਤੇ ਸਚਿਨ ਤੇਂਦੁਲਕਰ ਵਰਗੇ ਦੇਖ ਲਓ, ਆਹ ਵਰਲਡ ਕੱਪ ਜਿੱਤਿਆ ਗਿਆਰਾਂ ਦਾ, ਥੋੜ੍ਹੇ ਜਿਹੇ ਟਾਈਮ ਬਾਅਦ ਚੈਂਪ ਆਹ ਆਈ ਪੀ ਐਲ ਸੀ, ਵਰਲਡ ਕੱਪ ਦੀ ਥਕਾਵਟ ਹੋਈ ਅਤੇ ਪਰ ਆਈ ਪੀ ਐਲ ਖੇਡੀ, ਆਈ ਪੀ ਐਲ ਦੀ ਥਕਾਵਟ ਹੋ ਗਈ ਤਾਂ ਜਿਹੜਾ ਅਗਲੇ ਮਹੀਨੇ ਵੈਸਟ ਇੰਡੀਜ਼ ਦਾ ਦੌਰਾ ਸੀ ਹੈ ਨਾ, ਉਹਦੇ ਤੋਂ ਬ੍ਰੇਕ ਲੈ ਲਈ। ਪਰ ਉਸ ਬ੍ਰੇਕ ਲਈ ਦਾ ਫਾਇਦਾ ਇਹ ਹੋ ਗਿਆ ਵੀ ਉਸ ਟੈਸਟ ਟੀਮ ਦੇ ਵਿੱਚ ਵਿਰਾਟ ਕੋਹਲੀ ਦੀ ਸਿਲੈਕਸ਼ਨ ਹੋ ਗਈ। ਤਾਂ ਵਿਰਾਟ ਕੋਹਲੀ ਦੀ ਸਿਲੈਕਸ਼ਨ ਪਿੱਛੇ ਜਿਹੜਾ ਉਦੋਂ ਆਪਣਾ B C C I chairman ਸੀਗਾ ਯਾਰ, ਜਿਹਨੂੰ ਬਾਅਦ 'ਚੋਂ ਆਹ ਸੀ ਐਸ ਕੇ ਚ ਚੇਨਈ ਸੁਪਰ ਕਿੰਗ ਵਾਲੇ ਰੌਲੇ ਕਰਕੇ ਬਾਹਰ ਵੀ ਕੱਢਤਾ ਸੀਗਾ ਕੋਰਟ ਨੇ, ਮੇਰਾ ਮੇਰੇ ਨਾਂ ਨਹੀਂ ਯਾਦ ਆ ਰਿਹਾ, ਜਿਹੜਾ ਸੀ ਐਸ ਕੇ ਦਾ ਮਾਲਕ ਆ, ਉਹਦਾ ਖਾਸਾ ਰੌਲਾ ਪਿਆ ਸੀ। ਉਹ ਤਾਮਿਲਨਾਡੂ ਦਾ ਸੀ। ਉਹ ਕਹਿੰਦਾ ਸੀਗਾ ਵੀ ਸੁਬਰਾਮਨੀਅਮ ਬਦਰੀਨਾਥ ਨੂੰ ਲੈ ਕੇ ਚੱਲੋ। ਬਦਰੀਨਾਥ ਇੱਕ ਤਾਂ ਤਾਮਿਲਨਾਡੂ ਦਾ ਸੀ, ਦੂਜਾ ਉਹਦੀ ਟੀਮ ਚੇਨਈ ਸੁਪਰ ਕਿੰਗਸ ਦਾ ਵੀ ਹਿੱਸਾ ਸੀਗਾ। ਪਰ ਦਲੀਪ ਵੈਂਗਸਰਕਰ ਉੱਥੇ ਅੜ ਗਿਆ। ਉਹ ਕਹਿੰਦਾ ਸੀ ਫਿਊਚਰ ਦੇਖਣਾ, ਸਚਿਨ ਤੇਂਦੁਲਕਰ ਨੇ ਜੇ ਇਸ ਟੂਰ ਤੋਂ ਉਹਨੇ ਬ੍ਰੇਕ ਲਈ ਆ ਨਾ, ਅਤੇ ਅਸੀਂ ਉਹਦੀ ਥਾਂ 'ਤੇ ਵੀ ਇਹੋ ਜਿਹਾ ਨੌਜਵਾਨ ਭੇਜਣਾ ਜਿਹੜਾ ਵੀ ਅੱਗੇ ਦਸ ਪੰਦਰਾਂ ਸਾਲ ਇੰਡੀਆ ਨੂੰ ਸਰਵ ਵੀ ਕਰੇ। ਅਸੀਂ ਤੀਹ ਬੱਤੀ ਸਾਲ ਵਾਲੇ ਮੈਚੁਰ ਬੰਦੇ ਨਹੀਂ ਭੇਜਣੇਗੇ। ਇਹ ਦੇਖੋ ਯਾਰ, ਇਹ ਇਹਨਾਂ ਦੀ ਵਿਡੰਬਣਾ ਹੈ ਨਾ। ਇੰਡੀਆ ਦਾ ਜਿਹੜਾ ਉਸ ਸਮੇਂ ਦਾ ਮਿਡਲ ਆਰਡਰ ਸੀ, ਸਹਿਵਾਗ ਪੱਕਾ ਓਪਨਰ ਸੀ ਪਰਮਾਨੈਂਟ, ਉਹਦੇ ਨਾਲ ਦੀਪ ਦਾਸ ਗੁਪਤਾ ਆਇਆ, ਕ ਕਦੇ ਦਿਨੇਸ਼ ਕਾਰਤਿਕ ਵੀ ਓਪਨਿੰਗ ਕਰ ਗਿਆ। ਇਹਦੇ ਨਾਲ ਆਪਣਾ ਇੱਕ ਯਾਰ ਮੁੰਬਈ ਦਾ ਓਪਨਰ ਸੀ, ਮੇਰੇ ਨਾਂ ਨਹੀਂ ਯਾਦ ਆਉਂਦਾ, ਅਤੇ ਉਹ ਵੀ ਵਿਚਾਰਾ ਖੇਡ ਗਿਆ। ਇਹਦੇ ਨਾਲ ਗੌਤਮ ਗੰਭੀਰ ਵੀ ਓਪਨਿੰਗ ਕਰ ਗਿਆ। ਪਰ ਉਦੋਂ ਬਾਅਦ ਤੀਜੇ ਨੰਬਰ 'ਤੇ ਦ੍ਰਵਿੜ, ਚੌਥੇ 'ਤੇ ਸਚਿਨ ਤੇਂਦੁਲਕਰ, ਪੰਜਵੇਂ 'ਤੇ ਵੀ ਵੀ ਐਸ ਲਕਸ਼ਮਣ, ਛੇਵੇਂ 'ਤੇ ਸੌਰਵ ਗਾਂਗੁਲੀ, ਸੱਤਵੇਂ 'ਤੇ ਅੱਗੇ ਆ ਗਿਆ ਐਮ ਐਸ ਧੋਨੀ। ਇਹ ਜਿਹੜਾ ਐਡਾ ਤਕੜਾ ਆਪਣਾ ਇਹ ਮਿਡਲ ਆਰਡਰ ਸੀ, ਇਹਦੇ ਕਰਕੇ ਬਹੁਤ ਬਹੁਤ ਵੱਡੇ ਜਿਹੜੇ ਆਪਣੇ ਘਰੇਲੂ ਕ੍ਰਿਕਟ ਦੇ ਸਟਾਲਵਰਟ ਸੀ ਹੈ ਨਾ, ਉਹਨਾਂ ਦਾ ਕੈਰੀਅਰ ਖਾ ਗਏ, ਜਿਨ੍ਹਾਂ ਦੇ ਵਿੱਚ ਬਦਰੀਨਾਥ ਵੀ ਆ ਜਾਂਦਾ, ਜਿਨ੍ਹਾਂ ਦੇ ਵਿੱਚ ਮੁੰਬਈ ਦਾ ਉਹ ਵੀ ਅਮੋਲ ਮਜੂਮਦਾਰ ਆ ਜਾਂਦਾ। ਅਮੋਲ ਮਜੂਮਦਾਰ ਇੱਕ ਸਮੇਂ ਰਣਜੀ ਟਰੋਫੀ ਦਾ ਸਭ ਤੋਂ ਹਾਈਐਸਟ ਸਕੋਰਰ ਸੀ, ਪਰ ਉਸ ਬੰਦੇ ਨੇ ਕਦੇ ਵੀ ਉਹਨੂੰ ਮੌਕਾ ਨਹੀਂ ਮਿਲਿਆ ਟੀਮ ਇੰਡੀਆ ਲਈ ਖੇਡਣ ਦਾ। ਸਪਿਨਰਸ ਦੇ ਵਿੱਚ ਵੀ ਹਰਭਜਨ ਤੋਂ ਬਾਅਦ ਆਂਦੀ ਅਸ਼ਵਿਨ ਅਤੇ ਜਡੇਜੇ ਦੀ ਜੋੜੀ ਨੇ ਇੰਨਾ ਜ਼ਿਆਦਾ ਰੂਲ ਕੀਤਾ ਕਿ ਜਿਹੜੇ ਇਹਦੇ ਆਪਣੇ ਨਾਲ ਦੇ ਦੂਜੇ ਆਪਣਾ ਸਪਿਨਰ ਲਾ ਲਓ, ਜਿਵੇਂ ਯਾਰ ਪਿਊਸ਼ ਚਾਵਲਾ ਹੋਇਆ, ਅਮਿਤ ਮਿਸ਼ਰਾ, ਇਹ ਪ੍ਰਗਿਆਨ ਓਝਾ, ਇਹਨਾਂ ਬੰਦਿਆਂ ਨੂੰ ਖੇਡਣ ਦਾ ਮੌਕਾ ਹੀ ਨਹੀਂ ਮਿਲਿਆ ਗਾ। ਇਹਦੇ ਵਿੱਚ ਤੁਸੀਂ ਯਾਰ ਇੱਕ ਕੇਰਲਾ 'ਚ ਖੇਡਦਾ ਮੱਧ ਪ੍ਰਦੇਸ਼ ਦਾ ਬੰਦਾ ਜਲਜ ਸਕਸੇਨਾ, ਉਹ ਬਹੁਤ ਤਕੜਾ ਆਲਰਾਊਂਡਰ ਆ ਘਰੇਲੂ ਕ੍ਰਿਕਟ ਦਾ। ਜੇ ਉਹ ਬੈਟਿੰਗ ਕਰਦਾ ਬੈਟਸਮੈਨ ਵੀ ਉਹ ਟੋਪ ਕਲਾਸ ਆ, ਜੇ ਉਹ ਬੋਲਿੰਗ ਕਰਦਾ ਬੋਲਰ ਵੀ ਟੋਪ ਕਲਾਸ ਆ। ਇਹਨਾਂ ਬੰਦਿਆਂ ਨੂੰ ਮੌਕਾ ਨਹੀਂ ਮਿਲਿਆ। ਵੈਂਗਸਰਕਰ ਦਾ ਹਿਸਾਬ ਕਿਤਾਬ ਤਾਂ ਇਹੋ ਜਿਹਾ ਸੀਗਾ ਵੀ ਇੱਕ ਵਾਰੀ ਮੁੰਬਈ 'ਚ ਟੈਸਟ ਮੈਚ ਇੰਡੀਆ ਦਾ, ਉਦੋਂ ਆਪਣਾ ਕਪਿਲ ਦੇਵ ਸੀਗਾ ਪੂਰਾ ਪੀਕ 'ਤੇ ਆਪਦੀ 'ਤੇ ਅਤੇ ਇੱਕ ਸਚਿਨ ਤੇਂਦੁਲਕਰ ਪੰਦਰਾਂ ਸਾਲ ਦਾ, ਅਤੇ ਵੈਂਗਸਰਕਰ ਕਪਿਲ ਨੂੰ ਕਹਿੰਦਾ ਯਾਰ ਵੀ ਇੱਕ ਬੱਚਾ ਆਪਣੇ ਕੋਲੇ ਪੰਦਰਾਂ ਸਾਲ ਦਾ, ਉਹਨੂੰ ਬੋਲਿੰਗ ਕਰ ਦੇ।
ਕਪਿਲ ਵਰਗੇ ਯਾਰ ਨੱਬੇ ਓਵਰ ਕਰਕੇ ਆਏ ਸੀਗੇ, ਉਹ ਕਹਿੰਦਾ ਯਾਰ ਮੈਂ ਥੱਕਿਆ ਪਿਆ, ਮੈਂ ਰੈਸਟ ਕਰਨਾ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਬੱਚਾ ਖੁਸ਼ ਹੋ ਜਾਊਗਾ, ਇਹਨੂੰ ਕੋਈ ਦੋ ਓਵਰ ਬੋਲਿੰਗ ਕਰ ਦੇ। ਕਪਿਲ ਨੇ ਕਿਹਾ ਯਾਰ ਬੱਚਾ ਹੈਗਾ ਹਨਾ, ਗੇਂਦ ਗੂੰਦ ਲੱਗ ਗਈ, ਤੁਹਾਨੂੰ ਆਪਣੇ ਮੀਡੀਏ ਦਾ ਪਤਾ ਹੀ ਆ। ਉਹਨੇ ਕੁਛ ਬਾਲਾਂ ਸਲੋ ਕੀਤੀਆਂ ਤਾਂ ਸਚਿਨ ਨੇ ਜਿਸ ਤਰੀਕੇ ਨਾਲ ਉਹਨੂੰ ਫੇਸ ਕੀਤਾ, ਉਹਨੇ ਅਗਲੀ ਬਾਲ ਤੇਜ਼ ਕੀਤੀ ਤੇ ਉਹਨੇ ਇਸ ਤਰੀਕੇ ਨਾਲ ਉਹ ਬਾਲ ਫਲਿੱਕ ਕੀਤੀ। ਕਪਿਲ ਕਹਿੰਦਾ ਯਾਰ ਬੰਦੇ 'ਚ ਟੈਲੈਂਟ ਹੈਗਾ, ਜੇ ਇਹਦਾ ਮਾਈਂਡ ਸੈਟ ਸਹੀ ਰਿਹਾ ਵੱਡਾ ਬੈਟਸਮੈਨ ਬਣੂਗਾ। ਤੇ ਤੁਹਾਡੇ ਸਾਹਮਣੇ ਹੀ ਆ ਸਚਿਨ ਤੇਂਦੁਲਕਰ ਕਿੱਡਾ ਵੱਡਾ ਬੈਟਸਮੈਨ ਬਣਿਆ। ਇਹ ਜਿਹੜਾ ਨੈਟ ਪ੍ਰੈਕਟਿਸ ਆ ਨਾ, ਇਹ ਬਹੁਤ ਇੰਪੋਰਟੈਂਟ ਆ। ਜਿਵੇਂ ਜਦੋਂ ਸ਼ੁਭਮਨ ਗਿੱਲ ਦੀ ਸਿਲੈਕਸ਼ਨ ਹੋਈ ਆ, ਤਾਂ ਜਦੋਂ ਰਵੀ ਸ਼ਾਸਤਰੀ ਟੀਮ ਦਾ ਕੋਚ ਸੀ ਨਾ, ਉਦੋਂ ਇੱਕ ਰੂਲ ਸੀਗਾ ਵੀ ਬਈ ਜਿਹੜਾ ਬੰਦਾ ਨਵਾਂ ਸਿਲੈਕਟ ਹੋ ਕੇ ਆਇਆ, ਉਹਨੂੰ ਉਹਨੂੰ ਪੂਰਾ ਟੈਸਟ ਕੀਤਾ ਜਾਂਦਾ ਸੀਗਾ ਨੈਟ ਸੈਸ਼ਨ ਦੇ ਵਿੱਚ। ਤੇ ਜਿਸ ਤਰੀਕੇ ਦੇ ਨਾਲ ਸ਼ੁਭਮਨ ਗਿੱਲ ਨੂੰ ਬੋਲਾਂ ਹੋਈਆਂ, ਆਪਣੇ ਬੁਮਰਾ ਹੋਇਆ, ਸ਼ਮੀ ਹੋਇਆ, ਇਹਨਾਂ ਨੇ ਹਨਾ ਮੁਹੰਮਦ ਸਿਰਾਜ ਵਰਗੇ ਨੇ ਜਿਸ ਤਰੀਕੇ ਨਾਲ ਉਹਨੂੰ ਬੋਲਿੰਗ ਕੀਤੀ ਤੇ ਜਿਸ ਤਰੀਕੇ ਨਾਲ ਉਹਨੇ ਇਹਨਾਂ ਨੂੰ ਫੇਸ ਕੀਤਾ, ਤਾਂ ਰਵੀ ਸ਼ਾਸਤਰੀ ਨੇ ਕਿਹਾ ਸੀ ਇਹ ਵੀ ਲੰਮੀ ਰੇਸ ਦਾ ਘੋੜਾ, ਅੱਗੇ ਦੇ ਮਾਈਂਡ ਤੇ ਡਿਪੈਂਡ ਕਰਦਾ ਵੀ ਇਹਨੇ ਆਪਦਾ ਟੈਲੈਂਟ ਕਿਸ ਤਰੀਕੇ ਨਾਲ ਵਰਤਣਾ। ਤੇ ਸ਼ੁਭਮਨ ਗਿੱਲ ਨੇ ਆਪਦਾ ਟੈਲੈਂਟ ਕਿਸ ਤਰੀਕੇ ਨਾਲ ਵਰਤਿਆ ਹਨਾ, ਉਹ ਤੁਹਾਡੇ ਸਾਹਮਣੇ ਹੀ ਆ। ਆਪਣੇ ਦੇਖ ਲਓ, ਉਹ ਵਨ ਡੇ ਕ੍ਰਿਕਟ ਦੇ ਵਿੱਚ ਟੌਪ ਦਾ ਬੈਟਸਮੈਨ ਆ। ਮਾਈਂਡ ਸੈਟ ਯਾਰ ਤੁਸੀਂ ਬਾਬਰ ਆਜ਼ਮ ਲਾ ਲਓ, ਬਾਬਰ ਆਜ਼ਮ ਦੁਨੀਆ ਦਾ ਚੋਟੀ ਦਾ ਬੈਟਸਮੈਨ ਸੀ। ਵਿਰਾਟ ਕੋਹਲੀ ਤੋਂ ਬਾਅਦ ਜੇ ਕਿਸੇ ਨੇ ਵਨ ਡੇ ਕ੍ਰਿਕਟ ਨੂੰ ਰੂਲ ਕੀਤਾ, ਬਾਬਰ ਆਜ਼ਮ ਸੀ। ਪਰ ਤੁਸੀਂ ਇਹ ਦੇਖ ਲਓ ਵੀ ਵਿਰਾਟ ਕੋਹਲੀ ਨੂੰ ਸਭ ਤੋਂ ਪਹਿਲਾਂ ਕਿੰਗ ਕਹਿਣ ਲੱਗਿਆ, ਕਿੰਗ ਕੋਹਲੀ। ਵਿਰਾਟ ਕੋਹਲੀ ਕਿੰਗ ਆਖੇ ਤੋਂ ਨਾ ਸ਼ਰਮ ਮਹਿਸੂਸ ਕਰਦਾ ਸੀ, ਉਹ ਐਮਬੈਰਸ ਹੋ ਜਾਂਦਾ ਸੀਗਾ ਤੇ ਉਹਨੇ ਬੜੇ ਵਾਰੀ ਕਿਹਾ ਯਾਰ ਮੈਨੂੰ ਕਿੰਗ ਨਾ ਕਿਹਾ ਕਰੋ। ਪਰ ਜਦੋਂ ਬਾਬਰ ਆਜ਼ਮ ਨੂੰ ਕਿੰਗ ਕਹਿਣ ਲੱਗ ਪਏ, ਦੇਖੋ ਜਦੋਂ ਇਹ ਟੀਮ ਦੇ ਵਿੱਚ ਆਇਆ ਛੋਟਾ ਸੀ ਹਨਾ, ਇਹਨਾਂ ਨੇ ਸਤਾਰਾਂ ਵਾਲੀ ਚੈਂਪੀਅਨ ਟਰੋਫੀ ਜਿੱਤੀ ਆ ਸਰਫਰਾਜ਼ ਅਹਿਮਦ ਦੀ ਕਪਤਾਨੀ ਦੇ ਵਿੱਚ, ਤਾਂ ਉਦੋਂ ਸਰਫਰਾਜ਼ ਅਹਿਮਦ ਦਾ ਤਾਂ ਇਹ ਗੁੱਡੂ ਸੀ। ਤੇ ਤੁਸੀਂ ਗੁੱਡੂ ਤੋਂ ਕਿੰਗ ਦਾ ਸਫ਼ਰ, ਜਿਵੇਂ ਹਸਨ ਅਲੀ ਨੇ ਇੱਕ ਕਿਹਾ ਸੀਗਾ ਇੱਕ ਆਵਦੀ ਇੰਟਰਵਿਊ ਦੇ ਵਿੱਚ, ਕਿੰਗ ਕਰ ਲੇਗਾ, ਇਹ ਕਰ ਲੇਗਾ, ਕਿੰਗ ਹੈਗਾ ਹਨਾ। ਤੇ ਇਹਨਾਂ ਨੇ ਇਹਦੀ ਜਿਹੜੀ ਪੀ ਆਰ ਟੀਮ ਸੀ, ਉਹਨਾਂ ਨੇ ਕਿੰਗ ਨੂੰ ਇੰਨੇ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰਮੋਟ ਕੀਤਾ। ਇੱਕ ਵਾਰੀ ਮੈਂ ਦੇਖਿਆ ਤੇ ਹੁੱਡੀ ਪਾਈ, ਹੁੱਡੀ ਦੇ ਮਗਰ ਕਿੰਗ ਲਿਖਿਆ ਪਿਆ। ਇਸ ਤਰੀਕੇ ਦੇ ਨਾਲ ਇਹ ਨਾ ਬੜੀ ਛੋਟੇ ਜਿਹੇ ਲੈਵਲ ਦੀ ਜਿਹੜੀ ਇਹ ਪ੍ਰਮੋਸ਼ਨ ਸੀ, ਇਹ ਬੰਦੇ ਨੂੰ ਇੰਜੋਏ ਕਰਦੇ ਸੀ। ਇਹਦਾ ਨਾਂ ਰੱਖਿਆ ਹੋਇਆ ਸੀ ਡਰੈਸਿੰਗ ਰੂਮ ਦੇ ਵਿੱਚ ਬੌਬਜ਼ੀ ਦਾ ਕਿੰਗ। ਗੁੱਡੂ ਤੋਂ ਬੌਬਜ਼ੀ ਦਾ ਕਿੰਗ ਦਾ ਜਿਹੜਾ ਸਫ਼ਰ ਸੀ ਨਾ, ਉਹੀ ਇਹਨੂੰ ਟੌਪ ਦੇ ਬੈਟਸਮੈਨ ਤੋਂ ਅੱਜ ਜਿਸ ਤਰੀਕੇ ਦੇ ਨਾਲ ਇਹਦੀ ਆਲੋਚਨਾ ਹੋਈ ਜਾਂਦੀ ਆ, ਉੱਥੋਂ ਤੱਕ ਲੈ ਆਏ ਆ। ਸਾਰੀ ਗੱਲ ਮਾਈਂਡ ਸੈਟ ਦੀ ਆ ਜਾਂਦੀ ਆ। ਮਾਈਂਡ ਸੈਟ ਤੁਸੀਂ ਅਫਗਾਨੀ ਖਿਡਾਰੀਆਂ ਦਾ ਲਾ ਲਓ। ਇਬਰਾਹਿਮ ਜਦਰਾਨ ਨੇ ਕੱਲ੍ਹ ਇੱਕ ਸੌ ਸਤੱਤਰ ਰਨ ਮਾਰੇ ਇੰਗਲੈਂਡ ਦੇ ਖਿਲਾਫ, ਉਹਨੇ ਰੈਕੋਰਡ ਕਾਇਮ ਕਰਤਾ ਚੈਂਪੀਅਨਸ ਟਰੋਫੀ ਦਾ ਸਭ ਤੋਂ ਹਾਈਐਸਟ ਸਕੋਰ ਇਬਰਾਹਿਮ ਜਦਰਾਨ ਦੇ ਨਾਂ। ਇਦੋਂ ਪਹਿਲਾਂ ਇਹਨੇ ਦੋ ਹਜ਼ਾਰ ਤੇਈ ਵਾਲੇ ਵਰਲਡ ਕੱਪ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਇੱਕ ਸੌ ਤੀਹ ਰਨ ਦੀ ਪਾਰੀ ਖੇਡੀ ਸੀ।
ਤੇ ਯਾਰ ਅਫਗਾਨਿਸਤਾਨ ਨੇ ਇਸ ਤਰੀਕੇ ਨਾਲ ਗਰੋ ਕੀਤਾ। ਦੇਖੋ, ਇਹਨਾਂ ਨੇ ਟੀ ਟਵੰਟੀ ਵਰਲਡ ਕੱਪ ਦਾ ਸੈਮੀਫਾਈਨਲ ਤਾਂ ਖੇਡਿਆ ਹੀ ਆ ਉਹ ਰਾਸ਼ਿਦ ਖਾਨ ਦੀ ਕਪਤਾਨੀ ਥੱਲੇ। ਇਹ ਜਿਹੜਾ ਤੇਈ ਵਾਲਾ ਵਰਲਡ ਕੱਪ ਸੀ, ਉਹਦੇ 'ਚ ਇਹ ਸੈਮੀਫਾਈਨਲ ਦੀਆਂ ਬਰੂਹਾਂ ਤੇ ਖੜ੍ਹੇ ਸੀ, ਜਿਹੜਾ ਇਹਨਾਂ ਦਾ ਲਾਸਟ ਮੈਚ ਆਸਟ੍ਰੇਲੀਆ ਦੇ ਨਾਲ ਹੋਇਆ, ਜਿਹਦੇ ਵਿੱਚ ਗਲੈਨ ਮੈਕਸਵੈਲ ਨੇ ਫਰੀਕਿਸ਼ ਪਾਰੀ ਖੇਡਤੀ। ਅਨਫਿਟ ਹੋਣ ਦੇ ਬਾਵਜੂਦ, ਉਹਦੀ ਲੱਤ ਪਤਾ ਨਹੀਂ ਹੈਮਸਟਰਿੰਗ ਪੁੱਲ ਹੋਇਆ ਸੀ ਕਿ ਕੀ ਹੋਇਆ ਸੀ, ਉਹ ਬੰਦੇ ਨੇ ਛੱਕੇ ਮਾਰ ਮਾਰ ਜ਼ਖਮੀ ਹੋਣ ਦੇ ਬਾਵਜੂਦ ਉਧੇੜ ਕੇ ਰੱਖਤਾ, ਦੋਹਰਾ ਸੈਂਕੜਾ ਮਾਰਿਆ। ਦੇਖੋ, ਪਾਰੀਆਂ ਬੜੀਆਂ ਤਕੜੀਆਂ ਤਕੜੀਆਂ ਹੋਈਆਂ ਵਨ ਡੇ ਕ੍ਰਿਕਟ ਦੇ ਵਿੱਚ। ਰੋਹਿਤ ਸ਼ਰਮਾ ਨੇ ਤਿੰਨ ਦੂਹਰੇ ਸੈਂਕੜੇ ਮਾਰੇ ਆ, ਦੋ ਸੌ ਚੌਂਹਠ ਉਹਦਾ ਹਾਈਐਸਟ ਸਕੋਰ ਆ। ਮਾਰਟਿਨ ਗਪਟਲ ਨੇ ਦੋ ਸੌ ਉਨਤਾਲੀ ਮਾਰੇ ਆ, ਦੋ ਸੌ ਤੋਂ ਪਲੱਸ ਆਪਣੇ ਕ੍ਰਿਸ ਗੇਲ ਦਾ ਹੈਗਾ। ਕ੍ਰਿਸ ਗੇਲ ਦੁਨੀਆ ਦਾ ਇਕਲੌਤਾ ਬੱਲੇਬਾਜ਼ ਆ ਜਿਹਨੇ ਟੈਸਟ ਕ੍ਰਿਕਟ ਦੇ ਵਿੱਚ ਤੀਹਰਾ ਸੈਂਕੜਾ, ਵਨ ਡੇ ਕ੍ਰਿਕਟ ਦੇ ਵਿੱਚ ਦੂਹਰਾ ਸੈਂਕੜਾ ਤੇ ਟੀ ਟਵੰਟੀ ਕ੍ਰਿਕਟ ਦੇ ਵਿੱਚ ਸੈਂਕੜਾ ਮਾਰਿਆ ਹੋਇਆ। ਪਰ ਜੇ ਆਪਾਂ ਸਿਚੁਏਸ਼ਨ ਦੇਖੀਏ, ਮੈਚ ਦਾ ਕੰਟੈਕਸਟ ਦੇਖੀਏ ਵੀ ਉਹ ਡੂ ਔਰ ਡਾਈ ਵਾਲੀ ਸਿਚੁਏਸ਼ਨ ਸੀ, ਉਹਦੇ ਵਿੱਚ ਜਿਹੜਾ ਗਲੈਨ ਮੈਕਸਵੈਲ ਨੇ ਦੂਹਰਾ ਸੈਂਕੜਾ ਮਾਰਿਆ ਨਾ, ਉਹਨੂੰ ਮੈਂ ਵਨ ਡੇ ਕ੍ਰਿਕਟ ਦੇ ਇਤਿਹਾਸ ਦੀ ਸਭ ਤੋਂ ਟੌਪ ਦੀ ਪਾਰੀ ਮੰਨਦਾ। ਤੇ ਉਹ ਦੇਖੋ ਸੈਮੀਫਾਈਨਲ ਦੀਆਂ ਬਰੂਹਾਂ ਤੇ ਖੜ੍ਹੇ ਸੀ। ਫਿਰ ਇਹਨਾਂ ਨੇ ਟੀ ਟਵੰਟੀ ਕ੍ਰਿਕਟ ਦੇ ਵਿੱਚ ਸੈਮੀਫਾਈਨਲ ਖੇਡਿਆ ਵਰਲਡ ਕੱਪ ਦਾ, ਤੇ ਚੈਂਪੀਅਨ ਟਰੋਫੀ ਦੇ ਵਿੱਚ ਇਹਨਾਂ ਨੇ ਇੰਗਲੈਂਡ ਨੂੰ ਮਾਤ ਪਾਈ ਆ। ਤੇ ਇੰਗਲੈਂਡ ਦੀ ਢੂਈ ਇਹਨਾਂ ਨੇ ਤੇਈ ਵਾਲੇ ਵਰਲਡ ਕੱਪ ਦੇ ਵਿੱਚ ਪੰਜਾਹ ਓਵਰ ਵਾਲੇ ਦੇ ਵਿੱਚ ਵੀ ਲਾਤੀ ਸੀ। ਤੇ ਜਿਸ ਤਰੀਕੇ ਦੇ ਨਾਲ ਇਸ ਟੀਮ ਨੇ ਗਰੋ ਕੀਤਾ, ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਇਹਦੀ ਗਿਣਤੀ ਨਾ ਟੌਪ ਫੋਰ ਦੇ ਵਿੱਚ ਹੋਇਆ ਕਰਨੀ ਆ। ਹੁਣ ਟੌਪ ਦੀਆਂ ਟੀਮਾਂ ਕਿਹੜੀ ਆ? ਇੰਡੀਆ, ਆਸਟ੍ਰੇਲੀਆ, ਇੰਗਲੈਂਡ, ਇਹ ਟੌਪ ਥ੍ਰੀ ਆ। ਸਾਊਥ ਅਫਰੀਕਾ ਵੀ ਜਦੋਂ ਦੇ ਇਹਨਾਂ ਦੇ ਨਾ ਇੱਕ ਜਨਰੇਸ਼ਨ ਸੀ, Graeme Smith, Jacques Kallis, A B de Villiers, Mark Boucher, Dale Steyn, Vernon Philander, ਇਹ ਜਦੋਂ ਦੇ ਬੰਦੇ ਗਏ ਆ ਨਾ, ਸਾਊਥ ਅਫਰੀਕਾ ਡਾਊਨ ਹੋ ਗਈ ਆ। ਤੇ ਕਿਉਂਕਿ ਉਹ ਟੀਮ ਸੀ ਗ੍ਰੈਮ ਸਮਿਥ ਦੀ ਅਗਵਾਈ ਵਾਲੀ, ਜਿਹਨੇ ਕੋਈ ਗਿਆਰਾਂ ਸਾਲ, ਦਸ ਗਿਆਰਾਂ ਸਾਲ ਨਾ ਕੋਈ ਵਿਦੇਸ਼ੀ ਜ਼ਮੀਨ ਤੇ ਵਾਲੀ ਟੈਸਟ ਸੀਰੀਜ਼ ਨਹੀਂ ਹਾਰੀ ਸੀ। ਇੰਡੀ ਈਵਨ ਇੰਡੀਆ ਦੇ ਵਿੱਚ ਵੀ ਇਹ ਇੱਕ ਇੱਕ ਨਾਲ ਡਰਾਅ ਕਰਕੇ ਗਏ ਸੀ, ਜਿਹੜੀ ਸੀਰੀਜ਼ ਦੇ ਵਿੱਚ ਸਹਿਵਾਗ ਨੇ ਆਪਦੇ ਕੈਰੀਅਰ ਦਾ ਦੂਜਾ ਤੀਹਰਾ ਸੈਂਕੜਾ ਮਾਰਿਆ, ਜਿਹੜਾ ਦਾ ਹਾਈਐਸਟ ਸਕੋਰ ਆ ਤਿੰਨ ਸੌ ਉੱਨੀ ਰਨ। ਚਲੋ ਗੱਲ ਹੋਰ ਪਾਸੇ ਤੁਰ ਗਈ। ਗੱਲ ਇਹ ਆ ਵੀ ਟੌਪ ਥ੍ਰੀ ਦੇ ਵਿੱਚ ਖਾਸ ਕਰਕੇ ਲਿਮਟਿਡ ਓਵਰ ਦੀ ਕ੍ਰਿਕਟ ਦੇ ਵਿੱਚ, ਜਿਹੜੀ ਟੀ ਟਵੰਟੀ ਕ੍ਰਿਕਟ ਆ, ਉਹਦੇ ਵਿੱਚ ਇਹ ਬਹੁਤ ਛੇਤੀ, ਜੇ ਇਹਨਾਂ ਨੂੰ ਇਸੇ ਤਰ੍ਹਾਂ ਮੌਕਾ ਮਿਲਦਾ ਰਿਹਾ, ਖੇਡਦੇ ਰਹੇ, ਟੌਪ ਫੋਰ ਦੇ ਵਿੱਚ ਆਉਣਗੇ। ਵਨ ਡੇ ਕ੍ਰਿਕਟ ਦੇ ਵਿੱਚ ਇਹ ਦੋ ਸਾਲਾਂ ਦੇ ਵਿੱਚ, ਆਉਣ ਵਾਲੇ ਦੋ ਸਾਲਾਂ 'ਚ ਇਹਨਾਂ ਨੇ ਟੌਪ ਫੋਰ 'ਚ ਸ਼ਾਮਲ ਹੋ ਜਾਣਾ, ਜੇ ਇਹ ਰੈਗੂਲਰਲੀ, ਮਤਲਬ ਕਿ ਇਹਨਾਂ ਨੂੰ ਖੇਡਣ ਦਾ ਮੌਕਾ ਮਿਲਿਆ। ਕਿਉਂਕਿ ਇਹਨਾਂ ਆਈ ਸੀ ਸੀ ਜਿਹੜੀ ਹੈਗੀ ਆ ਨਾ, ਇਹਦਾ ਸਕੈਜੂਅਲ ਇਹੋ ਜਿਹਾ ਵੀ ਜਿਹੜੀਆਂ ਟੌਪ ਦੀਆਂ ਤਿੰਨ ਟੀਮਾਂ ਇਹ ਬਹੁਤ ਜ਼ਿਆਦਾ ਖੇਡਦੀਆਂ, ਥੱਲੇ ਵਾਲੀਆਂ ਟੀਮਾਂ ਨੂੰ ਮੌਕਾ ਨਹੀਂ ਮਿਲਦਾ। ਜੇ ਅਫਗਾਨਿਸਤਾਨ ਰੈਗੂਲਰਲੀ ਹਰ ਸਾਲ ਵੀਹ ਦੇ ਕਰੀਬ ਵਨਡੇ ਮੈਚ ਤੇ ਤੀਹ ਦੇ ਕਰੀਬ ਟੀ ਟਵੰਟੀ ਤੇ ਪੰਜ ਛੇ ਟੈਸਟ ਮੈਚ ਖੇਡਦਾ, ਤੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਇੰਡੀਆ ਇੰਗਲੈਂਡ, ਆਸਟ੍ਰੇਲੀਆ ਦੇ ਨਾਲ ਟੌਪ ਥ੍ਰੀ ਨੂੰ ਟੌਪ ਫੋਰ 'ਚ ਬਦਲ ਜਾਣਾ ਤੇ ਚੌਥੀ ਟੀਮ ਹੋਊਗੀ ਅਫਗਾਨਿਸਤਾਨ ਦੀ।